ਤੇ ਕੱਢਦੇ ਇਹਨੂੰ ਕੋਈ ਗਾਂਹ ਨੂੰ ਅੱਗੋਂ ਸੁੱਕਾ ਨਹੀਂ ਆ।
ਨਹੀਂ, ਗਿੱਲਾ ਹੀ ਗਾ ਤੋਂ ਬਤਾ।
ਹੈਂ?
ਗਾਮੀ ਓਏ,
ਨਹੀਂ ਐ ਕਰ, ਰੀਲ ਬਣਾਉਣ ਡੇ ਏ।
ਹੋਰ ਹੀ ਰੇ।
ਗਾਮੀ ਰੀਲ ਬਣ ਰਹੀ ਹੈ।
ਭਾਲੂ ਵਾਲੀ ਗੱਡੀ ਆ ਗਈ ਸਭ ਤੋਂ ਪਹਿਲਾਂ, ਚੈੱਕ ਕਰੋ ਤੁਸੀਂ, ਚੈੱਕ ਕਰੋ, ਭਾਲੂ ਵਾਲੀ ਗਾੜੀ ਆ ਰਹੀ ਹੈ ਗਾੜੀ ਜੀ। ਆ ਆ ਗਈ ਸਰਪੰਚ ਵਾਲੀ ਗੱਡੀ, ਚੈੱਕ ਕਰੋ ਤੁਸੀਂ। ਆ ਆ ਗਈ ਜੇ ਸੋਨੂ ਵਾਲੀ ਗੱਡੀ, ਆ ਗਈ ਜੇ ਨਾ ਵਾਲੀ। ਚੈੱਕ ਕਰੋ ਮਿੱਤਰੋ, ਆਪਣੀ ਗੱਡੀ ਵੀ ਆ ਗਈ ਜੇ। ਵੀ ਚੈੱਕ ਕਰੋ ਕਿੰਨੀ ਲਾਈਨ ਲੱਗੀ ਆ। ਆ ਲੱਗੀ ਜੇ ਸਣੀ ਵਾਲੀ ਗੱਡੀ, ਚੈੱਕ ਕਰੋ। ਸਣੀ ਵਿਚਾਰੇ ਦੇ ਹਾਲ ਚਾਲ ਪੁੱਛਦੇ ਆ। ਹਾਂ, ਸਾਡਾ ਕੰਮ ਪੂਰਾ ਗਰਮੀ ਗੁਰਮੀ ਨੀ ਲੱਗਦੀ ਤੇਰੇ?
ਸੱਟ ਸੱਟ ਆ ਪੂਰਾ ਪੂਰਾ। ਗਰਮੀ ਨਾ ਇਦਾਂ ਹੀ ਯਾਰ।
ਔਰ ਮਗਰ ਚੈੱਕ ਕਰੋ, ਗਾਮੀ ਵਾਲੀ ਗੱਡੀ ਲੱਗੀ ਮਗਰ, ਉਹ ਤੋਂ ਮਗਰ ਲੱਗੀ ਆ ਅੰਗਰੇਜ਼ ਅੰਗਰੇਜ਼ ਵਾਲੀ, ਉਹ ਤੋਂ ਮਗਰ ਲੱਗੀ ਕਿਹੜੀ ਗੱਡੀ?
ਅੰਗੂਠਾ ਚੁੰਗਦੀ, ਅੰਗੂਠਾ ਚੁੰਗਦੀ।
ਆਓ ਖਾ ਕੇ ਲਈਏ। ਆ ਲੱਗੀ ਜੇ ਗਾਮੀ ਗੋਲੀਆਂ ਵਾਲੀ ਗੱਡੀ, ਦੇਖੋ ਚੈੱਕ ਕਰੋ। ਕਿੱਥੇ ਗਿਆ ਵਾ? ਇਹ ਹੈ ਹੀ ਨਹੀਂ ਵਿੱਚ। ਹਾਂ, ਨਾ ਦੂਜਾ ਪਹਿਲਾਂ ਵਿਖਾਉਣੇ ਆ। ਇੱਧਰ ਦੇਖੋ ਕਿੰਨਾ ਪਿਆ ਜਿੱਦਾਂ ਤਾਂ ਨਾ ਤਾਂ ਕਰਕੇ। ਹਾਂ, ਸਾਡਾ ਕੰਮ
ਗੱਟੂ ਡਰਾਈਵਰ, ਗੱਟੂ ਡਰਾਈਵਰ
ਮਾਮਾ ਕੀ ਵੀਡੀਓ ਕੀ ਬਣਾਉਂਦਾ
ਗਰਮੀ ਤੋਂ ਬਚਾਇਆ, ਗਰਮੀ ਤੋਂ ਬਚਾਈ ਆ।
ਵਲੌਗ 'ਚ ਪੈਣ ਡਿਆ ਵਲੌਗ।
ਹੈ?
ਗਰਮੀ ਗਰਮੀ ਨੀ ਲੱਗਦੀ ਕਿਤੇ। ਇਹ ਬਲੌਗ ਬਣ ਡਿਆ ਬਲੌਗ। ਵੇਖੋ ਮਤਲਬ ਕਛੂਆ ਰੱਖਿਆ ਮੱਛਰ ਤੋਂ ਬਚਣ ਲਈ। ਆ ਗਿਆ ਵਾਸਤੇ ਰੱਖਿਆ ਈ ਓਏ। ਬੀੜੀ ਬੁੜੀ ਨਹੀਂ ਪੀਣ ਡਿਆ ਪਿਆ?
ਅਗਰਬੱਤੀ ਲਾਉਣਾ।
ਫੇਰ ਠੀਕ ਆ। ਚੈੱਕ ਕਰੋ ਤੁਸੀਂ ਗੱਡੀ। ਹੁਣ ਤੁਹਾਨੂੰ ਦੂਜੀ ਗੱਡੀ ਵਿਖਾਉਣੇ ਮਗਰ। ਅਸੀਂ ਟਿੱਪਰ 'ਚ ਵੀ ਢਾਉਣ ਡਏ ਆ ਕਣਕ ਦਾ ਸੀਜ਼ਨ, ਕਿਉਂਕਿ ਕ੍ਰੈਸ਼ਰ ਦਾ ਕੰਮ ਹੁਣ ਨਾ ਕੰਮ ਜਿਹੜੇ ਰੁੜਦੀਆਂ ਹੈਗਾ ਨਾ, ਤਾਂ ਕਰਕੇ ਅਸੀਂ ਟਿੱਪਰ ਵੀ ਲਾਤਾ। ਚੈੱਕ ਕਰੋ, ਇਹ ਪਹਿਲਾਂ ਅਸੀਂ ਚਲਾਉਂਦੇ ਨੇ ਕੇਲਿਆਂ ਤੇ, ਫਿਰ ਚਲਾਤੀ ਕ੍ਰੈਸ਼ਰ ਤੇ, ਹੁਣ ਚਲਾਉਂਦੇ ਕਣਕ ਤੇ।
ਕੇਲੇ ਚਲਾਈ ਦੀ ਕੇਲੇ ਦੇ ਆ ਕਣਕ ਲੈ ਜਿਹੜਾ ਗੌਰਵ ਕੇਲਾ ਬੜਾ ਢੋਇਆ ਡਰਾਈਵਰ ਕੇਲੇ ਵਾਲਾ।
ਆਹ ਇਹ ਕੇਲੇ ਦਾ ਡਰਾਈਵਰ, ਇਹ ਪੂਰੀਆਂ ਬਾਦੀਆਂ ਮਾਵਾ ਲਾਈਆਂ ਨੇ ਵਿੱਚ।
ਇਹ ਗੱਡੀ ਕੇਲੇ ਦੇ ਚਲਾਉਂਦਾ ਰਿਹਾ ਸ਼ੁਰੂ ਤੋਂ ਐਂਡ ਹੋਇਆ।
ਚੈੱਕ ਕਰੋ ਤੁਸੀਂ।
ਕਿਆ ਕਰੋ ਇਧਰ ਟੱਪਰ ਆਪਣਾ
ਆਹ ਗੁਰਨਾਮ ਸਿੰਘ ਅਹਿਮਦਾਬਾਦ ਵਾਲਾ ਆਉਂਦਾ ਈ।
ਕਿੱਥੇ ਆ? ਵੇਖੋ, ਚੈੱਕ ਕਰੋ ਤੁਸੀਂ। ਆ ਜੀ ਬੰਬੇ ਦਾ ਡਰਾਈਵਰ, ਚੈੱਕ ਕਰੋ ਤੁਸੀਂ। ਇਹ ਕੀ ਫੜੀ ਫਿਰਨੇ ਆ? ਅੱਛਾ, ਬਿੱਲ ਕਢਾ ਕੇ ਲਿਆ ਗੱਡੀ ਦੇ। ਚਲਾ ਵਧੀਆ ਕੀਤਾ ਬਿੱਲ ਕਢਾ ਕੇ ਲਿਆ, ਨਹੀਂ ਤੇ ਤੁਹਾਨੂੰ ਫੇਰ ਜਾਣਾ ਪੈਣਾ ਸੀ ਵਾਪਸ। ਆਹ ਗੋਦਾਮ ਜੇ ਸਾਹਮਣੇ, ਆਹ ਚੈੱਕ ਕਰੋ, ਆਹ ਗੋਦਾਮਾਂ ਜਾਣਾ ਜੇ ਅਸੀਂ ਹੁਣ। ਆਹ ਲੱਗੀਆਂ ਜੀ ਲੈਣਾ, ਇੱਥੇ ਮੁੜ ਜਾਣਾ ਗਾਂਹ ਜਾ ਕੇ ਕਨੈਕਟ ਸਾਈਡ, ਅਸੀਂ ਸਿੱਧੀ ਗੋਦਾਮਾਂ ਨੂੰ ਜਾਣੀ ਸੜਕ। ਆਹ ਜੀ ਗੋਦਾਮ ਚੈੱਕ ਕਰੋ। ਹੁਣ ਮੈਂ ਜਾਣਾ ਆਪਣੀ ਗੱਡੀ ਕੋ, ਤੈਨੂੰ ਉੱਥੇ ਜਾ ਕੇ ਵਿਖਾਉਣਾ। ਆਪਣੀ ਦੂਜੀ ਗੱਡੀ ਜੇ, ਚੈੱਕ ਕਰੋ। ਇਹ ਮੇਰੇ ਨਾਲ ਹੋਈ ਨਹੀਂ ਖਾਲੀ ਅੱਜ। ਬਾਕੀ ਮਗਰ ਲੱਗੀਆਂ ਦੂਜੀਆਂ ਗੱਡੀਆਂ। ਆਹ ਲੱਗੀ ਜੀ ਹਰਪਾਲ ਵਾਲੀ ਗੱਡੀ, ਜਿਹੜੀ ਤੁਹਾਨੂੰ ਮੈਂ ਸਿਰੇ ਵਿਖਾ ਚੁੱਕਾ। ਚੱਲ ਚੱਲ ਜਾਂਦੇ। ਆਹ ਗੱਡੀ ਨੇ ਨਾ ਢੋ ਢੋ ਕੇ ਲਾ ਬਾਡੀ ਗਾਲ ਕੱਤੀ ਸਾਰੀ ਇਹਨੇ। ਵੇਖੋ, ਚੈੱਕ ਕਰੋ। ਆਂਦਾ ਡੱਬੇ ਦਾ ਕੇਲਾ ਨੀ ਢੋਣਾ, ਦੂਜਾ ਕੇਲਾ ਢਾਉਂਦਾ ਰਿਹਾ ਜੇ। ਸਾਰੀ ਬਾਡੀ ਗਾਲ ਕੱਤੀ ਇਹਨੇ। ਆਹ ਵੇਖੋ, ਚੈੱਕ ਕਰੋ, ਆਹ ਵੇਖੋ, ਇਹਨੇ ਕੱਚੇ ਮਾਲ ਚਲਾਉਂਦਾ ਰਿਹਾ ਗੱਡੀ ਦੀ ਸਾਰੀ ਬਾਡੀ ਗਾਲ ਕੱਤੀ ਇਹਨੇ। ਇੱਕ ਨੇ ਉੱਤੋਂ ਟੂਲ ਸੁੱਟ ਦੇਣਾ ਕਿਸੇ ਦਿਨ। ਵੇਖ, ਤੁਹਾਨੂੰ ਮੈਂ ਵਿਖਾਉਣਾ। ਆਹ ਵੇਖੋ, ਆਹ ਆਹ ਚੈੱਕ ਕਰੋ, ਇਹਨੇ ਟੂਲ ਕਹਿੰਦੇ ਸੁੱਟ ਕਤਨਾ ਇਹਨੇ, ਨਾਲ ਤਰਪਾਲਾਂ ਸੁੱਟ ਰੱਖਦੀਆਂ ਨੇ। ਲਓ ਵੀ ਲਾਈਨ 'ਚ ਗੱਡੀਆਂ ਹੋ ਗਈਆਂ ਫੇਰ ਗਾਂਹ। ਤੇ ਆਹ ਗੱਡੀ ਦੇ ਇੰਡੀਕੇਟਰ ਨਵੇਂ ਪਏ ਹੁਣ ਅੱਜ ਅਸੀਂ। ਆਹ ਵੇਖੋ, ਚੈੱਕ ਕਰੋ ਆਹ। ਤੇ ਹੋਰ ਲਾਈਟਾਂ ਲਈਆਂ ਨਵੀਆਂ, ਬੈਕ ਲਾਈਟਾਂ ਲਈਆਂ ਨਵੀਆਂ। ਆਹ ਬਦਲਣਾ ਰਹਿ ਗਿਆ, ਹੁਣ ਇਹ ਵੀ ਬਦਲਦੇ ਆ। ਵੇਖੋ, ਸੋਨੇ ਵਾਲੀ ਗੱਡੀ ਆਉਣ ਡਈ ਹੈ। ਆਹ ਲਾਈਟਾਂ ਨਵੀਆਂ ਲਈਆਂ ਹੁਣ ਇਹਦੀਆਂ। ਅੰਦਰ ਬਲੌਗ ਬਲੌਗ ਵਾਂਡਿਆ ਇੱਧਰ ਵੀ ਸਾਲਾ ਪਰਾਂ ਥੱਲੇ ਨਾ ਜੀ। ਆ ਜੇ ਮਿੱਤਰੋ ਗਦਾਮਾਂ ਦਾ ਰੋਡ, ਚੈੱਕ ਕਰੋ। ਉਹ ਲੈ ਗੱਡੀ ਜਿਹੜੀ ਪੀਠਾਂ ਨੂੰ, ਚੈੱਕ ਕਰੋ ਉਧਰ।
ਚੱਲਿਆ
ਮੈਂ ਲੱਗ ਜਾ ਕੇ ਵਿਖਾਉਣਾ।
ਪਿੱਛੋਂ ਨੇ ਐਡ ਬ੍ਰੇਕ ਬਰੂਕ ਨਹੀਂ ਲੱਗੇ ਹਨਾ।
ਜਾ ਉਹਦਾ ਆ, ਇਹਨੇ ਭਜਾ ਜਾਰੀ ਦਿੱਤੀ ਹੋਣੀ ਇਹਨੇ ਵੀ। ਸਣੀ ਘੋੜਾ ਵੀ ਉੱਥੇ ਹੀ ਆਪਣਾ। ਆ ਕਰਤਾ ਹੀ ਓਏ। ਓ ਜਠਾਂ ਉਤਰ ਗਈ ਜੇ ਗੱਡੀ। ਕਿਹੜੇ ਹਿਸਾਬ ਨਾਲ ਨਿਕਲੂ ਗੱਡੀ?
ਯਾਰ ਰੱਖੋ ਸਾਰੇ ਜਾਣੇ ਹਜ਼ਾਰ ਹਜ਼ਾਰ ਘੁਮਾ ਕੇ ਕੱਢੂਗੇ ਜਾਓ।
ਵੀਰ ਜੀ, ਇਹ ਗੱਡੀ ਨਿਕਲਣੀ ਆ ਇੱਥੋਂ। ਗੱਡੀ ਦਸ ਟਾਇਰੀ ਲਿਆਉਣ ਲੱਗੇ ਹੁਣ, ਪੰਜ ਸੌ ਤੋੜਾ ਉੱਚੇ ਆ, ਠੀਕ ਆ?
ਮੈਂ ਕੱਢ ਦੇਣੀ
ਉਹ ਅਗਲੇ ਪਾਸੇ ਪਾਉਣ ਲੱਗੇ ਇਹਦੇ,
ਹਾਂ ਠੀਕ ਆ।
ਫਿਰ ਖਾਲੀ ਕਰੇ ਕੱਢ ਲਾਂਗੇ, ਹੋਰ ਕੀ ਆ।
ਠੀਕ ਆ? ਇਹ ਗੱਡੀ ਗਾਂਹ ਨੂੰ ਖਿੱਚਣੀ ਐ ਨੂੰ ਪਛਾਣ ਨੂੰ।
ਤੇਰਾ ਮਤਲਬ ਵੀ ਉਹ ਵੀ ਭਾਲੀ ਹੁੰਦੀ ਲਿਆ ਕੇ ਹੁਣ ਹੈ।
ਨਹੀਂ ਨਹੀਂ ਨਹੀਂ।
ਹਾਂ ਫਿਰ ਕੀ।
ਇਹ ਵੀਰ ਜੀ ਤੁਹਾਡੀ ਛੋਟੀ ਸ਼ੋ, ਛੋਟੇ ਲੋਕ ਜੋ ਤੁਹਾਨੂੰ ਨਹੀਂ ਇਹਨੇ ਚੀਜ਼ਾਂ ਬਾਰੇ ਪਤਾ।
ਲੈ
ਸੋਚ
ਪੂਨੇ ਵਾਲਾ ਡਰਾਈਵਰ ਹੈ, ਪੂਨੇ ਵਾਲਾ।
ਨਹੀਂ, ਪਹਿਲਾਂ ਪਹਿਲਾਂ ਮੈਨੂੰ ਇਹ ਦੱਸ ਵੀ ਤਾਨੇ ਕੇ ਥੱਲੇ ਕਿਦਾਂ?
ਇਧਰੋਂ ਦੀ ਆਵੇ ਜਿਸ ਤਰ੍ਹਾਂ ਉਹ ਉਤਰੀ ਆ, ਉਹ ਉਤਰੀ ਕਿ ਨਹੀਂ?
ਨਹੀਂ, ਉਹ ਉਤਰ ਗਈ, ਮੁੜ ਕੇ ਠਾ ਬਾਹਰ ਨਹੀਂ ਆਈ ਉਹ।
ਕੋਈ ਗੱਲ ਨਹੀਂ।
ਗਾਂ ਮੈਂ ਜਦੋਂ ਹਾਈਵੇ ਚਾਲੂ ਉਹ ਆਉਂਦੀ ਕੱਢਣੀ ਆਵਾਜ਼।
ਆਂਦਾ ਉਦੋਂ ਹੀ ਹਾਈਵੇ ਤਾਂ ਨਹੀਂ ਚੜਾਏ ਕਰਨੀ ਅਸੀਂ।
ਆਹੋ, ਹਾਈਵੇ ਬੰਦ ਆ, ਵੇਖੋ, ਚੈੱਕ ਕਰੋ ਤੁਸੀਂ।
ਇੱਕ ਨੂੰ ਇੱਕ ਨਾ ਮੈਂ ਕਹਿੰਦਾ ਝੁੱਗੀ ਚ ਲੈ।
ਉਹ ਚਲ ਗਿਆ ਜੀ ਬੋਤਲ ਫੜ ਕੇ ਗੱਡੀ ਕੱਢਣ। ਉਹ ਦਾ ਗੱਡੀ ਕੱਢ ਦੇਣੀ ਮਿੰਟ ਚ ਤੇ ਉਹ ਚਲ ਗਿਆ ਜੇ ਟਾਈਮ ਨਾਲ ਹੀ। ਲਓ ਜੀ, ਹੁਣ ਅਸੀਂ ਜਾਣੇ ਕੁਲਫੀਆਂ ਵੇਚਣ।
ਹੈਲੋ।
ਚੈੱਕ ਕਰੋ, ਕੁਲਫੀ ਵਾਲਾ ਭਾਊ ਨਾਲ ਹੈ ਆਪਣੇ। ਵੇਖੋ, ਚੈੱਕ ਕਰੋ ਕੁਲਫੀ। ਆ ਲੱਗੀਆਂ ਆਪਣੀਆਂ ਗੱਡੀਆਂ।
ਆਪਣੀ ਆਈ ਟਿੱਪਰ ਆਪਣਾ ਆ।
ये रहा टिप्पर, ये रहा, ये रहा, ये रहा गाड़ी।
ਅੰਦਰ ਵਾੜ ਗੱਡੀ।
इसी गाड़ी के पास हमने रुकना है यार। और लाओ, पैसे लाओ, कुल्फी खाना है हमने।
ਓਏ ਗਾਮੀ ਕੱਢ ਮਿੰਟ ਮਿੰਟ ਇੱਧਰ ਰੱਖਣਾ, ਕੱਢ ਕੇ ਨਹੀਂ ਆਈ।
ਹੁਣ ਲਿਆ ਕੁਲਫੀਆਂ। ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਅਸੀਂ ਸਣੀ ਦੇ ਵਿੱਚ ਕਿੰਨੀ ਛੇਤੀ ਫੜੀ ਆਣ ਕੇ ਮੱਸਿਆ ਕਰਕੇ ਲੰਗਰ ਆਇਆ ਸੀ ਤੇ ਸਾਰੇ ਜਾਣੇ ਹੁਣ ਇੱਥੋਂ ਖਾਵਾਂਗੇ ਇਹ ਲੰਗਰ।
ਉਹ ਦੇ ਦਿੰਦੇ ਆ ਬਾਬੇ, ਦੇ ਦਿੰਦੇ ਆ।
ਵੀ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਕੇ ਹੁਣ ਅਸੀਂ ਚੱਲੇ। ਬਣਾਈ ਵੀਡੀਓ ਮੈਂ ਥੋੜੀ ਜੀ। ਹੁਣ ਚੱਲੇ ਅਸੀਂ ਚਾਹ ਪੀਣ। ਚਾਹ ਪਾਣੀ ਪੀ ਕੇ ਤੁਹਾਨੂੰ ਫੇਰ ਮਿਲਦੇ ਆਂ। ਦੇਖੋ, ਮੁੰਡਾ ਮੁੱਛਾਂ ਦੇ ਵੱਟ ਚੜਦਾ ਆ। ਅਸੀਂ ਫੇਰ ਕੁਲਫੀ ਫੜ ਲਈ ਹੁਣ। ਇੱਧਰ ਬੰਦੇ ਛੱਲੇ ਅਸੀਂ ਆਹ ਵਾਲੇ।
ਆਂਦਾ ਭਾਈ ਸਾਹਿਬ ਥੋੜੇ।
ਲਓ ਵੀ, ਹੁਣ ਚਾਹ ਬਣਾਈ ਅਸੀਂ, ਚਾਹ ਲੱਗੇ ਪੀਣ। ਲਓ ਵੀ, ਗੇਟ ਵੱਲ ਨੂੰ ਗੱਡੀ ਵੜ ਗਈ ਆਪਣੀ।
ਵੀਰ ਜੀ, ਘੋੜਾ ਵੜ ਗਿਆ ਆਪਣੇ ਗੱਡੀ, ਵੇਖੋ।
ਚਲੋ ਕੋਈ ਗੱਲ ਨਹੀਂ।
ਧੱਕਾ ਕਰਨ ਡਿਆ।
ਆਹ ਗੱਡੀ ਆਪਣੀ ਲੱਗੀ ਜਾਣ ਅੰਦਰ। ਬਾਕੀ ਹੁਣ ਵੇਖੋ ਸ਼ਾਮਾਂ ਤੱਕ ਹੁੰਦੀ ਖਾਲੀ ਜਾਂ ਕਿ ਜਾਂ ਸਵੇਰ ਦਾ ਕੰਮ ਹੁੰਦਾ। ਚੈੱਕ ਕਰੋ ਤੁਸੀਂ।
ਭਾਈ ਜੀ, ਅੰਦਰੋਂ ਪਾਣੀ ਪੈਂਦਾ।
ਵੇਖੋ, ਅੰਦਰੋਂ ਪਾਣੀ ਪਾਉਣਾ ਸਿੱਧਾ ਰੇਡੀਏਟਰ ਦੇ ਵਿੱਚ।
ਵੇਖੋ, ਚੱਲਦੀ ਗੱਡੀ ਚ ਟਾਟਾ।
ਚੈੱਕ ਕਰੋ। ਨਾ ਜਾਲੀ ਚੁੱਕਦਾ ਨਾ, ਸਿੱਧਾ ਅੰਦਰੋਂ ਪਾਣੀ ਪਾਓ, ਗੱਡੀ ਗੇਅਰ ਮਾਰੋ। ਚਲੋ।
ਇਹਨੂੰ ਕਹਿੰਦੇ ਜਗਾੜੀ ਬਾਈ।
ਹਾਂ।
ਇਹਨੂੰ ਕਹਿੰਦੇ।
ਅਭੀ ਮਤਲਬ ਕੰਮ ਹੋ ਗਿਆ ਜੀ ਹੁਣ ਬੰਦ ਤੇ ਆਪਣੀ ਗੱਡੀ ਫੇਰ ਪੀਜੇ ਹੁਣ। ਹੁਣ ਆਂਦੇ ਗੱਡੀਆਂ ਸਵੇਰੇ ਖਾਲੀ ਕਰਨੀਆਂ ਜਿੰਨੀਆਂ ਵੀ ਹੈਗੀਆਂ। ਛੇਵਾਂ ਨੰਬਰ ਹੀ ਆਪਣਾ। ਅਸੀਂ ਸਣੀ ਵਾਲੀ ਗੱਡੀ ਦੇ ਬਾਹਰ। ਕਿਆ ਕਰੋ ਤੁਸੀਂ? ਹਰਪਾਲ ਡਰਾਈਵਰ ਬਹਿ ਗਿਆ ਤੇ ਗੱਡੀ ਤੇ।
ਹਰਪਾਲ ਨੂੰ ਗੇਰ ਨਹੀਂ ਲੱਭਣ ਡਿਆ।
ਨਹੀਂ, ਲੱਭ ਗਿਆ, ਲੱਭ ਗਿਆ।
ਇਹ ਤਾਂ ਆਪਣਾ ਬੈਠ ਬਾਰੀ ਮਾਰ ਲੈ ਬਾਰੀ।
ਲਓ ਵੀ, ਸਾਡੀ ਸਲਾਹ ਬਦਲ ਗਈ, ਆਉਣੀ ਅਸੀਂ ਜਾਣਾ। ਇਹਨੂੰ ਘੱਲਤਾ ਸਣੀ ਨੂੰ ਅਸੀਂ। ਸਣੀ ਨੂੰ ਉਤਾਰਤਾ ਸਣੀ ਨੇ। ਸਣੀ ਨੇ ਬਹੁਤ ਮਾੜੀ ਕੀਤੀ ਸਾਡੇ ਨਾਲ, ਥੱਲੇ ਤਾਰਤਾ ਸਾਨੂੰ।
ਦੂਰ ਬੜੀ ਖਸਾ ਕੇ ਨੇ ਭੋਣਾ ਨਹੀਂ ਹੋਣ ਲੱਗਿਆ।
ਇਹਨੇ ਚੱਲਦੀ ਗੱਡੀ ਤੋਂ ਥੱਲੇ ਤਾਰਤਾ ਸਾਨੂੰ।
ਅਭੀ ਹੁਣ ਵੱਜ ਗਏ ਸ਼ਾਮਾਂ ਦੇ ਛੇ ਤੇ ਜਿਹੜੀਆਂ ਗੱਡੀਆਂ ਖਾਲੀ ਹੋ ਗਈਆਂ ਉਹਦੀਆਂ ਸਿਰਫ ਉਹਨਾਂ ਦਾ ਕੰਡਾ ਹੋਣ ਡਿਆ ਹੁਣ। ਤੇ ਹੁਣ ਸਵੇਰੇ ਚੱਲੂ ਕੰਮ, ਸਵੇਰੇ ਗੱਡੀਆਂ ਲੱਥਣਗੀਆਂ। ਤੇ ਇਸੇ ਦੇ ਨਾਲ ਹੀ ਆਪਾਂ ਬਲੌਗ ਦੀ ਕਰ ਦਈਏ ਐਂਡਿੰਗ। ਬਾਕੀ ਤੁਹਾਨੂੰ ਹੁਣ ਸਵੇਰੇ ਮਿਲਾਂਗੇ। Okay, bye, tata, see you. ਲਓ ਵੀ ਦੂਜੀ ਗੱਡੀ ਆਪਣੀ ਲੱਗੀ ਆ, ਉਹ ਤੁਹਾਨੂੰ ਤਰਪਾਲ ਦਿਖਣ ਡਈ ਖੱਟੀ। ਹੁਣ ਅਸੀਂ ਸਾਰੇ ਇੱਥੇ ਆ ਗਏ ਆ, ਚਾਹ ਬਣਾ ਕੇ ਪੀਵਾਂਗੇ, ਰੋਟੀਆਂ ਨਾਲ ਖਾਵਾਂਗੇ। ਇੱਥੇ ਉੱਤੇ ਬੈਠੇ ਸਾਰੇ ਜਣੇ ਅਸੀਂ।
ਜਲੰਧਰ।
ਤੇ ਆਓ ਸਾਹਮਣੇ ਗੋਦਾਮ ਜੇ।
ਇਦਾਂ ਖਿਲਾਰੀ ਇਹ ਗੱਲ ਵੀ ਗਈ ਹੈ।